ਤਹਿ ਤਹਿ ਦਿਲੋਂ ਧੰਨਵਾਦ ਜੀਓ ਆਇਆਂ ਨੂੰ ਆਉਣ ਤੇ। ਤੇ ਸਾਧ ਸੰਗਤ ਜੀ, ਆਪ ਜੀ ਨੂੰ ਪਤਾ ਹੀ ਹੈ ਕਿ ਮਹਾਂਪੁਰਖਾਂ ਦੇ ਚੁਤਾਲੀਵੀਂ ਫੋਰਟੀ ਫੋਰ ਚੁਤਾਲੀਵੀਂ ਬਰਸੀ ਆਰੰਭਤਾ ਹੋਣ ਜਾ ਰਹੀ ਹੈ, ਜੋ ਬਰਸੀ ਦੇ ਸੰਬੰਧ ਵਿੱਚ ਗੁਰੂ ਮਹਾਰਾਜ ਦੀ ਖੁਸ਼ੀ ਲੈਣ ਵਾਸਤੇ ਸ੍ਰੀ ਸਹਿਜ ਪਾਠ ਆਰੰਭਤਾ ਹੁੰਦੇ ਹਨ। ਆਪ ਜੀ ਨੇ ਧਿਆਨ ਦੇ ਨਾਲ ਸੁਣਨਾ। ਪਹਿਲੀ ਲੜੀ ਸਤਾਰਾਂ ਤਰੀਕ ਜਿਹੜੀ ਮੋਹਰਲੀ ਸੰਗਰਾਂਦ ਮਨਾਈ ਜਾਏਗੀ ਨਾ ਸਾਵਣ ਦੀ, ਸੋਲਾਂ ਤਰੀਕ ਦੀ ਸੰਗਰਾਂਦ ਆਉਣੀ ਹੈ ਤੇ ਸਤਾਰਾਂ ਤਰੀਕ ਨੂੰ ਸਹਿਜ ਪਾਠ ਆਰੰਭਤਾ ਹੋ ਜਾਣਗੇ ਤੇ ਤੇਈ ਤਰੀਕ ਨੂੰ ਭੋਗ ਪਾਏ ਜਾਣਗੇ। ਫਿਰ ਚੌਵੀ ਤਰੀਕ ਨੂੰ ਇੱਕ ਦਿਨ ਦਾ ਰੈਸਟ ਹੋਵੇਗਾ। ਰੈਸਟ ਨਹੀਂ, ਭੋਗ ਪਾ ਕੇ ਫਿਰ ਸਾਫ ਸਫਾਈ ਹੋਵੇਗੀ ਤੇ ਚੌਵੀ ਤਰੀਕ ਨੂੰ ਫਿਰ ਆਰੰਭਤਾ ਹੋ ਜਾਵੇਗੀ। ਤੀਹ ਤਰੀਕ ਬੁੱਧਵਾਰ ਨੂੰ ਫਿਰ ਭੋਗ ਪਾਏ ਜਾਣਗੇ। ਤੀਸਰੀ ਲੜੀ ਜੋ ਹੈ ਇਕੱਤੀ ਤਰੀਕ ਸੱਤਵਾਂ ਮਹੀਨਾ ਆਰੰਭਤਾ ਹੋਵੇਗੀ। ਛੇ ਤਰੀਕ ਛੇ ਤਰੀਕ ਨੂੰ ਬੁੱਧਵਾਰ ਨੂੰ ਭੋਗ ਪਾਏ ਜਾਣਗੇ। ਤਿੰਨ ਸਿਫਟਾਂ ਹਨ ਸਹਿਜ ਪਾਠ ਦੀਆਂ। ਅਤੇ ਨਗਰ ਦੀ ਸੰਗਤ ਨੂੰ ਬੇਨਤੀ ਹੈ ਕਿ ਕਈ ਵਾਰ ਜਦੋਂ ਲਾਸਟ ਵਾਲੀ ਸਿਫਟ।